ਕਾਮਰੇਡ ਜੀ, ਅੱਜ ਜੋ ਵੱਖ ਵੱਖ ਭਾਈਚਾਰੇ ਦੇ ਲੋਕਾਂ ਵੱਲੋਂ ਮੋਦੀ ਖਿਲਾਫ ਪ੍ਰਦਰਸ਼ਨ ਕੀਤਾ ਗਿਆ, ਉਹਦੇ ਬਾਰੇ ਕੀ ਕਹੋਗੇ?
ਅੱਜ ਜੀ ਅਸੀਂ ਸੀਪੀਆਈਐਮਐਲ ਵੱਲੋਂ ਦੇਸ਼ ਵਿੱਚ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਹੋਣ ਜਾ ਰਹੀਆਂ ਨੇ, ਲੋਕ ਸਭਾ ਚੋਣਾਂ ਦੇ ਵਿੱਚ ਜਿਹੜਾ ਚੋਣ ਕਮਿਸ਼ਨ ਆ, ਉਹਦੀਆਂ ਸਾਫ਼-ਸਾਫ਼ ਹਦਾਇਤਾਂ ਨੇ ਵੀ ਕਿਸੇ ਘੱਟ ਗਿਣਤੀ ਜਾਂ ਧਾਰਮਿਕ ਸਵਾਲਾਂ ਦੇ ਉੱਤੇ ਕਿਸੇ ਫਿਰਕੇ ਨੂੰ ਮਤਲਬ ਨਿਸ਼ਾਨਾ ਨਹੀਂ ਬਣਾਇਆ ਜਾਣਾ ਚਾਹੀਦਾ। ਪਰ ਅਸੀਂ ਦੇਖਦੇ ਹਾਂ ਵੀ ਭ- ਭਾਰਤ ਦੇ ਮਤਲਬ ਪ੍ਰਧਾਨ ਮੰਤਰੀ ਮੋਦੀ, ਜਿਹੜਾ ਪਾਰਟੀ ਦਾ ਮਤਲਬ ਮੁੱਖ ਅ, ਬ- ਬ- ਆਪਣਾ ਪ੍ਰਚਾਰਕ ਆ, ਉਹਦੇ ਵੱਲੋਂ ਲਗਾਤਾਰ ਝੂਠ ਤੇ ਝੂਠ ਬੋਲਿਆ ਜਾ ਰਿਹਾ, ਨਫ਼ਰਤ ਵਰਗੇ ਨਫ਼ਰਤ ਫੈਲਾਉਣ ਵਾਲੇ ਭਾਸ਼ਣ ਦਿੱਤੇ ਜਾ ਰਹੇ ਨੇ। ਇਹ ਫੈਲਾਇਆ ਜਾ ਰਿਹਾ ਆਪਦੇ ਮਤਲਬ ਇਕੱਠਾਂ ਦੇ ਵਿੱਚ ਵੀ ਜੇ ਇੰਡੀਆ ਗੱਠਜੋੜ ਦੀ ਸਰਕਾਰ ਆਉਂਦੀ ਆ ਤਾਂ ਇਹ ਮੰਗਲ ਸੂਤਰ ਵੀ ਮਤਲਬ ਜਿਹੜੀਆਂ ਹਿੰਦੂ ਔਰਤਾਂ ਨੇ, ਉਹਨਾਂ ਦੇ ਗਲੇ ਦੇ ਵਿੱਚੋਂ ਇਹ ਛੀਨ ਲਿਆ ਜਾਊਗਾ। ਇਸ ਕਿਸਮ ਦੀਆਂ ਝੂਠਾ ਪ੍ਰਚਾਰ ਕਰਨ ਦੇ ਲਈ। ਦੂਜਾ, ਇੱਕ ਕਰਨਾਟਕਾ ਦੀ ਘਟਨਾ ਹੋਈ ਹੈ, ਦੋ ਵਿਅਕਤੀ ਲੜੇ ਨੇ, ਜਿਹੜੇ 'ਚ ਹਿੰਦੂ ਵੀ ਸ਼ਾਮਲ ਨੇ, ਮੁਸਲਮਾਨਾਂ ਦੇ ਵੀ ਮੁੰਡੇ ਨੌਜਵਾਨ ਸ਼ਾਮਲ ਨੇ। ਉਸ ਘਟਨਾ ਨੂੰ ਇਸ ਤਰ੍ਹਾਂ ਨਾਲ ਪੇਸ਼ ਕਰਨਾ ਵੀ ਹਨੂਮਾਨ ਚਾਲੀਸਾ ਨਹੀਂ ਪੜ੍ਹਨ ਦੇਣਗੇ। ਅਸੀਂ ਕਹਿੰਦੇ ਹਾਂ ਵੀ ਇਸ ਤਰ੍ਹਾਂ ਦੇ ਨਫ਼ਰਤੀ ਭਾਸ਼ਣਾਂ ਦੇ ਉੱਤੇ ਰੋਕ ਲੱਗਣੀ ਚਾਹੀਦੀ ਹੈ ਤੇ ਮੋਦੀ ਤੇ ਜੋਗੀ ਤੇ ਜਿਹੜੇ ਇਸ ਕਿਸਮ ਦੇ ਭਾਸ਼ਣ ਦੇ ਰਹੇ ਨੇ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਇਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ। ਤੇ ਦੂਜਾ ਅਸੀਂ ਸਵਾਲ ਕਰਨਾ ਚਾਹੁੰਦੇ ਹਾਂ ਵੀ ਮੁੱਦੇ ਨੇ ਰੁਜ਼ਗਾਰ ਦਾ, ਜਿਹੜਾ ਮੋਦੀ ਨੇ ਦੋ ਕਰੋੜ ਦਾ ਵਾਅਦਾ ਕੀਤਾ ਸੀ ਜਦੋਂ ਦੋ ਹਜ਼ਾਰ ਚੌਦਾਂ ਚ ਸੱਤਾ 'ਚ ਆਇਆ ਸੀ। ਮੋਦੀ ਨੇ ਕਾਲਾ ਧਨ ਵਾਪਸ ਕਰਾਉਣ ਦਾ ਨਾਅਰਾ ਦਿੱਤਾ ਸੀ। ਅੱਜ ਨਾ ਰੁਜ਼ਗਾਰ ਦੀ ਗੱਲ ਕੀਤੀ ਜਾ ਰਹੀ ਹੈ, ਨਾ ਕਾਲੇ ਧਨ ਦੀ, ਨਾ ਅਗਨੀਵੀਰ ਯੋਜਨਾ ਦੀ ਗੱਲ ਕੀਤੀ ਜਾ ਰਹੀ ਹੈ, ਨਾ ਮਹਿੰਗਾਈ ਦੀ ਗੱਲ ਕੀਤੀ ਜਾ ਰਹੀ ਹੈ। ਸਿਰਫ ਗੱਲ ਕੀ ਕੀਤੀ ਜਾ ਰਹੀ ਹੈ? ਪੂਰੇ ਦੇ ਪੂਰੇ ਦੇਸ਼ ਦੇ ਵਿੱਚ ਮੁਸਲਮ ਭਾਈਚਾਰੇ ਦੇ ਖਿਲਾਫ ਇੱਕ ਨਫ਼ਰਤ ਵਾ- ਵਾਲਾ ਮਾਹੌਲ ਖੜ੍ਹਾ ਕੀਤਾ ਜਾ ਰਿਹਾ। ਅਸੀਂ ਮਤਲਬ ਜਨਤਾ ਨੂੰ ਵੀ ਅਪੀਲ ਕਰਦੇ ਹਾਂ ਵੀ ਇਸ ਨਫ਼ਰਤ ਭਰੇ ਪ੍ਰਚਾਰ ਨੂੰ ਜਵਾਬ ਜਨਤਾ ਦੇ ਸਕਦੀ ਹੈ ਤੇ ਅਸੀਂ ਚੋਣ ਕਮਿਸ਼ਨ ਤੋਂ ਵੀ ਮੰਗ ਕਰਦੇ ਹਾਂ ਵੀ ਉਹ ਆਜ਼ਾਦ ਢੰਗ ਨਾਲ ਕ- ਮਤਲਬ ਆਪਦਾ ਰੋਲ ਨਿਭਾਵੇ ਤੇ ਇਹਨਾਂ ਤੇ ਕਾਰਵਾਈ ਕਰੇ ਤਾਂ ਕਿ ਕੱਲ੍ਹ ਨੂੰ ਕਿਸੇ ਨੂੰ ਹੋਰ ਹਿੰਮਤ ਨਾ ਪਵੇ। ਤੇ ਇਹ ਅਸੀਂ ਅੱਜ ਬਾਲਮੀਕ ਚੌਂਕ ਦੇ ਵਿੱਚ ਰੋਸ ਪ੍ਰਦਰਸ਼ਨ ਕਰਕੇ, ਜਿਹੜੇ 'ਚ ਸਾਡੇ ਮਤਲਬ ਸੀਪੀਆਈਐਮਐਲ ਤੋਂ ਬਿਨਾਂ ਸਾਡਾ ਮਜ਼ਦੂਰ ਮੁਕਤੀ ਮੋਰਚਾ, ਨੌਜਵਾਨ ਸਭਾ, ਸਾਡੀ All India Student you Association ਆਈਸਾ ਤੇ ਸਾਡੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਸਾਥੀ, ਜਮਹੂਰੀ ਕਿਸਾਨ ਸਭਾ ਦੇ ਆਗੂ ਤੇ ਮੁਸਲਮ ਭਾਈਚਾਰੇ ਦੇ ਆਗੂ ਇਹ 'ਚ ਸ਼ਾਮਲ ਹੋਏ ਨੇ। ਅਸੀਂ ਅਰਥੀ ਸਾੜੀ ਆ ਵੀ ਭਾਈ ਚੋਣ ਕਮਿਸ਼ਨ ਕੁਛ ਨਹੀਂ ਕਰ ਰਿਹਾ ਤੇ ਲੋਕਾਂ ਨੂੰ ਸੜਕਾਂ ਤੇ ਉਤਰ ਕੇ ਇਸ ਗੱਲ ਦਾ ਵਿਰੋਧ ਕਰਨਾ ਚਾਹੀਦਾ ਵੀ ਅਸੀਂ ਇਕਜੁੱਟ ਹਾਂ, ਦੇਸ਼ ਸਾਰਾ ਇਕਜੁੱਟ ਆ ਤੇ ਇਸ ਕਿਸਮ ਦੇ ਨਫ਼ਰਤ ਵਾਲੇ ਲੋਕਾਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਊ।